ਦੋਸਤੋ, ਬਾਬਾ ਫਰੀਦ ਯੂਨੀਵਰਸਿਟੀ ਵਿੱਚ ਤੁਹਾਨੂੰ ਪਤਾ staff nurse ਦੀ ਚਾਰ ਸੌ ਛੇ ਪੋਸਟਾਂ ਆਊਟ ਹੋ ਚੁੱਕੀਆਂ ਨੇ। ਇਸ ਨੂੰ twelfth pass plus G N M ਦਾ ਕੋਰਸ ਤੁਹਾਡੇ ਕੋਲ ਹੈ ਤਾਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਤੇ ਰਹੀ ਗੱਲ ਸਿਲੈਕਸ਼ਨ ਪ੍ਰੋਸੈਸ ਦੀ, ਇੱਥੇ ਇਹਨਾਂ ਨੇ ਸਾਫ਼-ਸਾਫ਼ ਮੈਂਸ਼ਨ ਕੀਤਾ ਹੋਇਆ ਕਿ exam ਹੋਵੇਗਾ, ਨੱਬੇ ਨੰਬਰਾਂ ਦਾ exam ਹੋਵੇਗਾ ਤੇ ਦਸ ਨੰਬਰ ਦੇ ਤੁਹਾਨੂੰ ਐਕਸਪੀਰੀਅੰਸ ਦੇ ਮਾਰਕਸ ਮਿਲਣਗੇ ਤੇ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਇਹ syllabus ਦੇਖੋ, ਹਾਲੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਨਹੀਂ ਆਇਆ। ਦੋ ਜਾਂ ਚਾਰ ਦਿਨਾਂ ਦੇ ਅੰਦਰ ਅੰਦਰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਇਹ syllabus ਆ ਜਾਵੇਗਾ, ਠੀਕ ਹੈ। ਤਾਂ ਉਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਪ੍ਰੋਵਾਈਡ ਕਰਵਾ ਦਾਂਗਾ। ਤੇ ਰਹੀ ਗੱਲ, ਕਾਫੀ ਬੱਚੇ ਪੁੱਛ ਰਹੇ ਸੀ ਕਿ ਬੈਸਟ ਬੁੱਕ ਕਿਹੜੀ ਹੈ ਇਸ ਦੇ ਰਿਗਾਰਡਿੰਗ, ਤਾਂ staff nurse ਦੀ ਬੈਸਟ ਬੁੱਕ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਤੇ ਕਮੈਂਟ ਬਾਕਸ ਵਿੱਚ ਦੇ ਦਿੱਤਾ ਹੈ। ਲਿੰਕ ਤੇ ਕਲਿੱਕ ਕਰੋ, ਡਾਇਰੈਕਟ ਤੁਸੀਂ Amazon ਤੇ ਜਾ ਕੇ ਕੈਸ਼ ਔਨ ਡਿਲੀਵਰੀ ਤੋਂ ਉਹ ਬੁੱਕ by ਕਰ ਸਕਦੇ ਹੋ ਤੇ ਆਪਣੀ exam ਦੀ ਤਿਆਰੀ ਸਟਾਰਟ ਕਰ ਸਕਦੇ ਹੋ। ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇਹ ਆਪਾਂ ਪੋਸਟ ਆਪਣਾ ਆਨਲਾਈਨ mobile ਤੇ ਕਿਵੇਂ ਅਪਲਾਈ ਕਰ ਸਕਦੇ ਹਾਂ। ਦੇਖੋ, ਗੂਗਲ ਤੇ ਜਾਣਾ, ਜਿਵੇਂ ਮੈਂ ਹੁਣ ਗੂਗਲ ਤੇ ਪਹੁੰਚਿਆ ਹੋਇਆ ਆਲਰੇਡੀ, ਠੀਕ ਹੈ। ਇੱਥੇ ਆਪਾਂ ਸਰਚ ਕਰਨਾ B F H U S, ਠੀਕ ਹੈ। ਸਰਚ ਕਰਕੇ ਆਪਾਂ ਕਰ ਲਾਂਗੇ, ਠੀਕ ਹੈ। ਸਿੱਧਾ ਇਸ ਤਰ੍ਹਾਂ ਦਾ ਇਹਨਾਂ ਦਾ ਪੋਰਟਲ ਓਪਨ ਹੋ ਜਾਵੇਗਾ ਤੇ ਇਸ ਪਹਿਲੀ ਹੀ ਵੈਬਸਾਈਟ ਆ ਬਾਬਾ ਫਰੀਦ ਯੂਨੀਵਰਸਿਟੀ ਦੀ, ਇੱਥੇ ਓਪਨ ਹੋ ਗਈ, ਠੀਕ ਹੈ। ਇਸ ਨੂੰ ਆਪਾਂ ਕਲਿੱਕ ਕਰ ਲਾਂਗੇ। ਕਲਿੱਕ ਕਰਨ ਤੋਂ ਬਾਅਦ ਇਹਨਾਂ ਦਾ ਇਹ ਪੋਰਟਲ ਓਪਨ ਹੋ ਜਾਵੇਗਾ, ਠੀਕ ਹੈ। ਹੁਣ ਨੀਚੇ ਸਕਰੋਲ ਕਰਾਂਗੇ, ਜਿੱਥੇ ਆਪਾਂ ਨੀਚੇ ਆਪਾਂ ਨੂੰ ਇੱਕ staff nurse ਦਾ ਆਪਸ਼ਨ ਮਿਲ ਜਾਵੇਗਾ ਵੀ ਕਿਹੜੀ ਕਿਹੜੀ recruitment ਹੈ, ਸੋਰੀ ਇੱਥੇ। ਐਂਡ ਇਸ ਤੋਂ ਬਾਅਦ ਥੋੜ੍ਹਾ ਸਕਰੋਲ ਕਰਨ ਤੋਂ ਬਾਅਦ ਨੀਚੇ ਆਪਾਂ ਨੂੰ ਇੱਕ ਨੋਟੀਫਿਕੇਸ਼ਨ ਦਾ ਲਿੰਕ ਮਿਲ ਜਾਵੇਗਾ, apply online post for staff nurse, ਠੀਕ ਹੈ। ਇਸ 'ਤੇ ਆਪਾਂ ਕਲਿੱਕ ਕਰ ਲਾਂਗੇ। ਕਲਿੱਕ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਇੱਥੇ ਇਹਨਾਂ ਦਾ ਨੋਟੀਫਿਕੇਸ਼ਨ ਆ ਜਾਵੇਗਾ, ਜਿਹੜਾ ਵੀ ਨੋਟੀਫਿਕੇਸ਼ਨ ਇਹਨਾਂ ਨੇ ਐਲੀਜੀਬਿਲਟੀ ਕ੍ਰਾਈਟੇਰੀਆ ਇਸ ਨੋਟੀਫਿਕੇਸ਼ਨ ਵਿੱਚ ਦੱਸਿਆ ਹੋਇਆ ਹੈ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੀਚੇ ਸਕਰੋਲ ਕਰਾਂਗੇ। ਜਦੋਂ ਨੀਚੇ ਨੀਚੇ ਸਕਰੋਲ ਕਰਨ ਤੋਂ ਬਾਅਦ ਇੱਕ ਫੋਰਮ ਆਪਾਂ ਨੂੰ ਦਿਖ ਜਾਂਦਾ, ਠੀਕ ਹੈ। ਇਹ ਫੋਰਮ ਸਭ ਤੋਂ ਪਹਿਲਾਂ ਆਪਾਂ ਰਜਿਸਟਰ ਕਰਨਾ, ਕੈਂਡੀਡੇਟ ਨਾਮ ਫਿਲ ਕਰਨਾ, ਫਾਦਰ ਨੇਮ, ਨੋਰਮਲ ਜਿਹੀ ਡਿਟੇਲ ਪੁੱਛੀ ਹੋਈ ਹੈ, ਨੋਰਮਲ ਜੀ ਸਾਰੀ ਡਿਟੇਲ ਆਪਾਂ ਇੱਥੇ ਫਿਲ ਕਰ ਲਾਂਗੇ। ਆਈ ਨੋ ਤੁਸੀਂ ਇਹ ਸਾਰਾ ਈਜ਼ੀਲੀ ਫਿਲ ਕਰ ਲਓਗੇ, ਬਟ ਤੁਹਾਨੂੰ ਦਿੱਕਤ ਕਿੱਥੇ ਆ ਸਕਦੀ ਹੈ? ਜਿੱਥੇ ਤੱਕ ਮੈਨੂੰ ਪਤਾ, ਤੁਹਾਨੂੰ ਫੋਟੋ, ਸਿਗਨੇਚਰ ਅਤੇ ਕੁਆਲੀਫਿਕੇਸ਼ਨ ਸਰਟੀਫਿਕੇਟ ਅਪਲੋਡ ਕਰਨ 'ਤੇ ਇੱਥੇ ਦਿੱਕਤ ਆ ਸਕਦੀ ਹੈ। ਇਹ mobile 'ਤੇ ਕਰਨਾ ਔਖਾ ਹੈ because ਤੁਹਾਡੇ ਕੋਲ ਇਹ ਸਾਈਜ਼ ਘੱਟ ਨਹੀਂ ਹੁੰਦਾ। ਇਹਨਾਂ ਨੇ ਸਾਫ਼-ਸਾਫ਼ ਇੱਥੇ ਮੈਂਸ਼ਨ ਕੀਤਾ ਹੋਇਆ ਵੀ ਡੇਢ ਸੌ ਕੇ ਬੀ ਦੀ, ਡੇਢ ਸੌ ਕੇ ਬੀ ਤੋਂ ਨੀਚੇ ਨੀਚੇ ਹੋਣੀ ਚਾਹੀਦੀ ਹੈ ਜਿਹੜੀ ਤੁਹਾਡੀ ਫੋਟੋ ਹੋਣੀ ਚਾਹੀਦੀ ਹੈ, ਠੀਕ ਹੈ। ਫੋਟੋ ਦਾ ਸਾਈਜ਼ ਡੇਢ ਸੌ ਕੇ ਬੀ ਤੋਂ ਨੀਚੇ ਹੋਣਾ ਚਾਹੀਦਾ। ਹੁਣ ਇਹ ਦੱਸ ਦੇਣਾ ਤੁਸੀਂ ਇਹ ਕਿਵੇਂ ਈਜ਼ੀਲੀ ਕਰ ਸਕਦੇ ਹੋ ਇੱਕ ਸਕਿੰਟ। ਸੋ ਤੁਸੀਂ ਕਰਨਾ ਕੀ ਹੈ? ਗੂਗਲ 'ਤੇ ਜਾਣਾ, ਗੂਗਲ 'ਤੇ ਆਪਾਂ ਸਰਚ ਕਰਨਾ ਰਿਡਿਊਸ ਇਮੇਜ ਡੋਟ ਕਾਮ, ਠੀਕ ਹੈ। ਰਿਡਿਊਸਿੰਗ ਇਮੇਜ ਡੋਟ ਕਾਮ 'ਤੇ ਕਲਿੱਕ ਕਰਨ ਤੋਂ ਬਾਅਦ ਨੀਚੇ ਆਪਾਂ ਨੂੰ ਇੱਕ ਅਪਲੋਡ ਸਿਲੈਕਟ ਇਮੇਜ ਦਾ ਆਪਸ਼ਨ ਆ, ਜਿਹੜੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਹੈ, ਸਿਗਨੇਚਰ ਹੈ ਜਾਂ ਡਾਕੂਮੈਂਟ ਦੀ ਫੋਟੋ ਹੈ, ਇੱਕ ਇੱਕ ਕਰਕੇ ਆਪਾਂ ਇੱਥੇ ਸਿਲੈਕਟ ਕਰ ਲਾਂਗੇ। ਸਭ ਤੋਂ ਸਿਲੈਕਟ ਇਮੇਜ ਕਰਾਂਗੇ, ਗੈਲਰੀ 'ਚ ਆ ਜਾਵਾਂਗੇ। ਮੈਂ ਐਗਜ਼ਾਮਪਲ ਦੇ ਤੌਰ 'ਤੇ ਆਪਦੀ ਇੱਕ ਇਹ ਫੋਟੋ ਜਿਹੜੀ ਇੱਥੇ ਅਪਲੋਡ ਕਰ ਦਿੱਤੀ ਹੈ, ਕਿਉਂਕਿ ਮੇਰੇ ਕੋਲ ਪਾਸਪੋਰਟ ਸਾਈਜ਼ ਫੋਟੋ ਫੋਨ 'ਚ ਨਹੀਂ ਹੈ, ਤਾਂ ਕਰਕੇ ਇਹ ਸਿੰਪਲ ਜਿਹੀ ਫੋਟੋ ਅਪਲੋਡ ਕਰ ਦਿੱਤੀ ਹੈ। ਹੁਣ ਕਰਨਾ ਕੀ, ਇੱਥੇ ਤੁਸੀਂ ਸਾਈਜ਼ ਵਿਥ ਵਿਥ ਤੇ ਹਾਈਟ ਘਟਾ ਵਧਾ ਕੇ ਦੇਖਣੀ ਹੈ। ਮੰਨ ਲਓ ਉਰੇ ਸੱਤਰ ਹੈ, ਸੱਤਰ ਨੂੰ ਆਪਾਂ ਇੱਕ ਵਾਰੀ ਸੱਠ ਕਰ ਦਾਂਗੇ, ਠੀਕ ਹੈ। ਸੱਠ ਕਰਨ ਤੋਂ ਬਾਅਦ ਇੱਥੇ ਆਪਾਂ ਕੀ ਕਰਾਂਗੇ? ਰੀਸਾਈਜ਼ ਇਮੇਜ ਕਰ ਦਾਂਗੇ, ਠੀਕ ਹੈ। ਰੀਸਾਈਜ਼ ਇਮੇਜ ਕਰਨ ਤੋਂ ਬਾਅਦ ਇੱਥੇ ਨੀਚੇ ਆਪਣਾ ਰੀਸਾਈਜ਼ ਇਹਦੀ ਇਮੇਜ ਹੋ ਗਈ। ਦੇਖੋ, ਇੱਕ ਸੌ ਤਿੰਨ ਕੇ ਬੀ ਦੀ ਇਹ ਫੋਟੋ ਹੋ ਚੁੱਕੀ ਹੈ, ਠੀਕ ਹੈ। ਤਾਂ ਇਸ ਨੂੰ ਇਸ ਤੋਂ ਬਾਅਦ ਡਾਊਨਲੋਡ ਕਰ ਲਓ ਅਤੇ ਆਪਣੇ ਫੋਨ ਵਿੱਚ ਜਾ ਕੇ ਅਪਲੋਡ ਕਰ ਦਿਓ, ਠੀਕ ਹੈ। ਸੋ ਠੀਕ ਹੈ, ਇਸੇ ਤਰ੍ਹਾਂ ਨੋਰਮਲੀ ਆਪਾਂ ਫੋਟੋਜ਼ ਅਪਲੋਡ ਕਰਕੇ ਆਪਣੀ ਚੂਜ਼ ਫਾਈਲ 'ਤੇ ਕਰਕੇ ਸਿਲੈਕਟ ਕਰਕੇ ਸਾਰੀ ਫੋਟੋਜ਼ ਇਸੇ ਤਰ੍ਹਾਂ ਅਪਲੋਡ ਕਰ ਲਾਂਗੇ ਅਤੇ ਐਂਡ ਆਪਣਾ ਰਜਿਸਟ੍ਰੇਸ਼ਨ ਵਾਲਾ ਫੋਰਮ ਓਪਨ ਹੋ ਜਾਵੇਗਾ। ਬਾਕੀ ਇਹ ਤੁਹਾਡੀ ਡਿਟੇਲ ਦੇ ਅਕੋਰਡਿੰਗ ਯੈਸ ਨੋ 'ਤੇ ਟਿਕ ਮਾਰ ਤੁਸੀਂ ਕਰਦੇ ਰਹੋ। ਕਰਨ ਤੋਂ ਬਾਅਦ ਇੱਥੇ ਕੰਸੈਂਟ 'ਤੇ ਕਰਕੇ ਆਪਾਂ ਸਬਮਿਟ ਫੋਰਮ 'ਤੇ ਕਰ ਦਾਂਗੇ ਕਲਿੱਕ, ਤਾਂ ਤੁਹਾਡਾ ਫੋਰਮ ਈਜ਼ੀਲੀ ਇੱਥੇ ਅਪਲਾਈ ਹੋ ਜਾਵੇਗਾ।